ਪੰਚਾਇਤ ਨੇ ਸਿਹਤ ਕੇਂਦਰ ਬਣਾਇਆ ਸੀਗਾ, ਉਸ ਤੇ ਨਜਾਇਜ਼ ਕਬਜ਼ਾ ਕਰਨਾ ਚਾਹੁੰਦੇ ਆ।
ਕੰਧ ਜਿਹੜੀ ਡਿੱਗੀ ਹੈ ਨਾ, ਉਹ ਟਰਾਲੀ ਲੱਗ ਗਈ, ਬੈਕ ਕਰਦੇ ਸੀ, ਉਹ ਅਸੀਂ ਕੱਢ ਦਿਆਂਗੇ।
ਕਿਸੇ ਨੇ ਕੰਧ ਢਾਤੀ ਹੈ, ਫਿਰ ਅਸੀਂ ਉਹਦੇ ਵਾਸਤੇ ਪੁਲਿਸ ਨੂੰ ਇੱਕ ਇਤਲਾਹ ਕਰ ਦਿੱਤੀ ਹੈ।
ਪਿੰਡ ਵਾਸੀਆਂ ਨੇ ਸਿਹਤ ਕੇਂਦਰ ਪਿੰਡ ਧੂਲਕੋਟ ਦੀ ਕੰਧ ਢਾਹੁਣ ਦੇ ਲਗਾਏ ਕਥਿਤ ਦੋਸ਼, ਦੂਜੀ ਧਿਰ ਨੇ ਦੋਸ਼ਾਂ ਨੂੰ ਨਕਾਰਿਆ। ਸਿਹਤ ਵਿਭਾਗ ਨੇ ਕੀਤੀ ਪੁਲਿਸ ਨੂੰ ਸ਼ਿਕਾਇਤ। ਸਰਕਾਰ ਵੱਲੋਂ ਵਿਸ਼ੇਸ਼ ਸਨਮਾਨਿਤ ਤੰਦਰੁਸਤ ਪੰਜਾਬ ਸਿਹਤ ਕੇਂਦਰ ਪਿੰਡ ਧੂਲਕੋਟ ਦੇ ਗੁਆਂਢੀ ਵੱਲੋਂ ਕੰਧ ਢਾਹੁਣ ਤੇ ਇੰਟਰਲੋਕ ਟਾਈਲਾਂ ਪੱਟਣ ਦੇ ਪਿੰਡ ਵਾਸੀਆਂ ਨੇ ਕਥਿਤ ਦੋਸ਼ ਲਾਏ ਹਨ, ਜਿਸ ਦੀ ਮੁੱਢਲਾ ਸਿਹਤ ਕੇਂਦਰ ਦੋਦਾ ਦੇ ਸੀਨੀਅਰ ਮੈਡੀਕਲ ਅਫਸਰ ਨੇ ਥਾਣਾ ਕੋਟਭਾਈ ਵਿਖੇ ਸ਼ਿਕਾਇਤ ਵੀ ਕੀਤੀ ਹੈ। ਪਿੰਡ ਦੇ ਸਾਬਕਾ ਸਰਪੰਚ ਸਰਜੀਤ ਸਿੰਘ, ਨਿਰਮਲ ਸਿੰਘ ਚੀਮਾ ਸਾਬਕਾ ਪੰਚ ਨੇ ਦੱਸਿਆ ਕਿ ਪਿੰਡ ਧੂਲਕੋਟ ਦੇ ਸਿਹਤ ਕੇਂਦਰ ਬਣਿਆ ਹੋਇਆ ਹੈ, ਜਿਸ ਇਸ ਸਥਾਨ ਤੇ ਮਹੰਤ ਇੰਦਰ ਮੁਨੀ ਡੇਰਾ ਖੂਹ ਵਾਲਾ ਸੀ, ਜਿਸ ਨੂੰ ਪਿਛਲੀ ਪੰਚਾਇਤ ਦੌਰਾਨ ਸਿਹਤ ਕੇਂਦਰ ਦੀਆਂ ਚੰਗੀਆਂ ਸੇਵਾਵਾਂ ਕਰਕੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਬਹੁਤ ਦੁੱਖ ਦੀ ਗੱਲ ਹੈ ਕਿ ਪਿੰਡ ਦੇ ਮੋਹਤਬਾਰਾਂ ਵੱਲੋਂ ਇਸ ਨੂੰ ਢਾਹ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਪਿੰਡ ਦੇ ਇੱਕ ਵਿਅਕਤੀ ਨੇ ਕੁਝ ਸਮਾਂ ਪਹਿਲਾਂ ਇਸ ਸਥਾਨ ਤੇ ਆਪਣਾ ਹੱਕ ਜਤਾਉਂਦੇ ਹੋਏ ਕੰਧ ਢਾਹੁਣ ਦੀ ਧਮਕੀ ਦਿੱਤੀ ਸੀ, ਪਰ ਹੁਣ ਅਚਾਨਕ ਟਰਾਲੀ ਵੱਜਣ ਦਾ ਕਹਿ ਰਹੇ ਹਨ। ਉਧਰ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਜਦੋਂ ਇਸ ਸੰਬੰਧੀ ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਸ ਸਬੰਧ ਵਿੱਚ ਥਾਣਾ ਕੋਟਭਾਈ ਵਿਖੇ ਸ਼ਿਕਾਇਤ ਕਰ ਦਿੱਤੀ ਗਈ ਹੈ, ਪਰ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਪੰਚਾਇਤੀ ਮੈਂਬਰਾਂ ਦੀ ਆਪਸੀ ਰਾਜ਼ੀਨਾਮੇ ਦੀ ਗੱਲ ਚੱਲ ਰਹੀ ਹੈ ਅਤੇ ਕੰਧ ਦੂਸਰੀ ਵਾਰ ਬਣਾਉਣ ਦੀ ਗੱਲ ਚੱਲ ਰਹੀ ਹੈ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂ ਬਈ।
ਮੈਂ ਸਰਜੀਤ ਸਿੰਘ, ਸਰਪੰਚ ਪਿੰਡ ਧੂਲਕੋਟ। ਪਿਛਲੇ ਸਮੇਂ ਪੰਚਾਇਤ ਨੇ ਸਿਹਤ ਕੇਂਦਰ ਬਣਾਇਆ ਸੀਗਾ, ਉਸ ਤੇ ਨਜਾਇਜ਼ ਕਬਜ਼ਾ ਕਰਨਾ ਚਾਹੁੰਦੇ ਆ। ਉਹਨਾਂ ਨੇ ਕੰਧ ਢਾਤੀ ਆ, ਉਹਨਾਂ ਦੀ ਪੂਰੇ ਤਾਚ ਆ ਜੀ ਉਹ ਕੰਧ ਢਾਉਣ ਚ, ਤੇ ਕੁਛ ਫਰਸ਼ ਵੀ ਪੱਟਤੀ ਉਹਨਾਂ ਨੇ।
ਇਹ ਬੰਦੇ ਕੌਣ ਸੀ ਜਿਨ੍ਹਾਂ ਨੇ ਫਰਸ਼ ਪੰਨਤੀ, ਕੰਧ ਢਾਤੀ?
ਇਹ ਆਪ ਨਾਲ ਸੰਬੰਧ ਰੱਖਦੇ ਆ ਜੀ। ਤੇ ਕੁਝ ਬੰਦੇ ਵਿੱਚ ਹੋਰ ਵੀ ਆ ਕਨੈਕਟਨ, ਤੇ ਇਸ ਕਰਕੇ ਪਿਛਲੇ ਸਮੇਂ ਵੀ ਗ੍ਰਾਮ ਸਭਾ ਹੋਈ ਸੀ, ਧਮਕੀ ਦਿੱਤੀ ਗਈ ਸੀ ਵੀ ਉਸ ਅਸੀਂ ਪੰਚਰੀ ਤੇ ਕਬਜ਼ਾ ਕਰਾਂਗੇ।
ਹੁਣ ਕਬਜ਼ਾ ਕੌਣ ਕਰ ਰਿਹਾ ਬਈ?
ਹੁਣ ਸੇਵਕ ਸਿੰਘ, ਉਹਦਾ ਬੇਟਾ ਜੀ ਇੰਦਰ ਸਿੰਘ, ਤੇ ਕੁਝ ਲੋਕ ਹੋਰ ਆ ਜਿਹੜੇ ਹਲਾਸ਼ੇਰੀ ਦੇ ਰਹੇ ਆ।
ਤੇ ਸਿਹਤ ਵਿਭਾਗ ਸਿਹਤ ਵਿਭਾਗ ਦੇ ਵੀ ਧਿਆਨ ਚ ਹੈ ਮਾਮਲਾ?
ਸਿਹਤ ਵਿਭਾਗ ਦੇ ਧਿਆਨ 'ਚ ਹੈ ਜੀ ਸਾਰਾ ਕੁਝ। ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਇਹੀ ਬੇਨਤੀ ਹੈ ਸਾਡੀ ਵੀ ਜੋ ਵੀ ਕਬਜ਼ਾ ਕੀਤਾ ਉਹ ਹਟਾਇਆ ਜਾਵੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਇੱਕ ਤੁਹਾਡੇ ਤੇ ਕੰਧ ਢਾਉਣ ਦਾ ਇਲਜ਼ਾਮ ਲੱਗਿਆ, ਕਹਿੰਦੇ ਕਬਜ਼ਾ ਕਰਦੇ।
ਉਹ ਨਹੀਂ ਜੀ, ਕੰਧ ਜਿਹੜੀ ਡਿੱਗੀ ਹੈ ਨਾ, ਉਹ ਟਰਾਲੀ ਲੱਗ ਗਈ, ਬੈਕ ਕਰਦੇ ਸੀ, ਉਹ ਅਸੀਂ ਕੱਢ ਦਿਆਂਗੇ। ਉਹ 'ਚ ਕਿੰਨਾ ਕੁ ਇਲਜ਼ਾਮ ਹੈ ਫਿਰ ਤੁਸੀਂ ਨੇ ਕੱਢ ਦਿਆਂਗੇ।
ਇਹ ਕਿਵੇਂ ਢਹਿ ਗਈ ਬਈ ਫਿਰ?
ਟਰਾਲੀ ਬੈਕ ਕਰਦੇ ਸੀ, ਮੁੰਡਾ ਅਣਜਾਣ ਸੀਗਾ, ਬ੍ਰੇਕ ਲੱਗੇ ਨਹੀਂ, ਟਰਾਲੀ ਵਿੱਚ ਲੱਗ ਗਈ।
ਤੇ ਜਿਹੜੇ ਇਲਜ਼ਾਮ ਲਾ ਰਹੇ ਇਹਦੇ
ਇਹ ਇਲਜ਼ਾਮ ਐਵੇਂ ਲਾ ਰਹੇ ਜਿਹੜੇ ਲਾ ਰਹੇ ਨੇ, ਕੰਧ ਅਸੀਂ ਆਖਦੇ ਪੰਚਾਇਤ ਨੂੰ ਅਸੀਂ ਕੱਢ ਦਿਆਂਗੇ।
ਇਹ ਪਹਿਲਾਂ ਤੁਸੀਂ ਛੱਡੀ ਸੀ ਜਗ੍ਹਾ ਇਹ?
ਨਹੀਂ ਸਰ, ਧੱਕੇ ਨਾਲ ਵਲੀ ਉਹਨੇ।
ਅੱਛਾ।
ਧੱਕੇ ਨਾਲ ਵਲੀ ਸੀ ਸਾਥੋਂ।
ਪਹਿਲਾਂ ਕਿਤੇ?
ਤਾਂ ਹੀ ਉਸੇ ਨੇ, ਸਰਪੰਚ ਨੇ ਵਲੀ ਧੱਕੇ ਨਾਲ, ਤਾਂ ਹੀ ਹੁਣ ਸਾਡੇ ਤੇ ਇਲਜ਼ਾਮ ਲਾਉਂਦਾ ਵੀ ਇਹਨੇ ਕੰਧ ਢਾਤੀ।
ਅੱਛਾ। ਅੱਛਾ, ਜਾਣ ਕੇ ਇਲਜ਼ਾਮ ਲਾਉਂਦਾ ਹੈ।
ਹਾਂ, ਜਾਣ ਕੇ ਇਲਜ਼ਾਮ ਲਾਉਂਦਾ, ਤਾਂ ਟਰਾਲੀ ਲੱਗ ਗਈ ਨਾਲ, ਤਾਂ ਪੰਚਾਇਤ ਨੂੰ ਪਤਾ, ਅਸੀਂ ਦੱਸਿਆ ਕਿ ਬਈ ਕੱਢ ਦਿਆਂਗੇ।
ਹਾਂਜੀ ਡਾਕਟਰ ਸਾਹਿਬ, ਕਿਹੜਾ ਧੂੜਕੋਟ ਪਿੰਡ ਦੇ ਵਿੱਚ ਉਹਦੇ ਬਾਬਤ ਕੀ ਕਹਿਣਾ ਚਾਹੁੰਦੇ?
ਅੱਜ ਸੁਬਾਹ ਸਾਨੂੰ ਪਤਾ ਲੱਗਿਆ ਸੀ ਕਿ ਧੂੜਕੋਟ ਸਾਡੇ ਉੱਥੇ ਸੈਂਟਰ ਦੇ ਉੱਤੇ ਕਿਸੇ ਨੇ ਕੰਧ ਢਾਤੀ ਹੈ। ਫਿਰ ਅਸੀਂ ਉਹਦੇ ਵਾਸਤੇ ਪੁਲਿਸ ਨੂੰ ਇੱਕ ਇਤਲਾਹ ਕਰ ਦਿੱਤੀ ਹੈ ਤੇ ਅਸੀਂ ਆਪਦੇ ਵੱਲੋਂ ਪੂਰੇ ਐਕਸ਼ਨ ਲੈ ਲਿਆ।
ਓਕੇ ਜੀ।